ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਦਿਖਾਵਾਂਗੇ ਬਈ ਤੁਹਾਨੂੰ ਮਣਿਆਣੇ ਪਿੰਡ ਦੀ ਕਬੂਤਰਬਾਜੀ, ਜ਼ਿਲ੍ਹਾ ਟੋਹਾਣਾ, ਟੋਹਾਣੇ ਦੇ ਵਿੱਚ ਆ ਜਾਂਦਾ ਵੀਰੇ। ਤੇ ਕਬੂਤਰ ਉੱਡਣਗੇ ਅੱਜ ਬਈ ਆ ਪਾਰਕ ਦੇ ਵਿੱਚੋਂ, ਤੇ ਸਾਰੇ ਭਰਾ ਬਈ ਕਬੂਤਰ ਲੈ ਕੇ ਪਹੁੰਚ ਗਏ। ਪਹਿਲਾਂ ਆਪਾਂ ਸਾਰਿਆਂ ਦੇ ਕੈਮਰਾ ਘੁਮਾ ਦਈਏ, ਫੇਰ ਦਿਖਾਵਾਂਗੇ ਤੁਹਾਨੂੰ ਓਲੇ। ਤਾਂ ਬਈ ਇੱਥੋਂ ਹੋ ਜਾਂਦੇ ਆ ਸਾਰੇ ਬਾਈ ਸ਼ੁਰੂ। ਲਾਗੇ ਬਈ ਪਾਣੀ ਪੂਣੀ ਦੇਣ। ਠੀਕ ਆ। ਹੋਰ ਵੀਰੇ ਕੀ ਹਾਲ ਨੇ ਸਾਰਿਆਂ ਦੇ? ਹੋਰ ਬਈ ਕੀ ਹਾਲ ਨੇ ਸਾਰਿਆਂ ਦੇ? ਬਾਕੀ ਇੱਧਰ ਬੈਠੇ ਆ ਕਬੂਤਰ ਅੱਜ ਬਈ ਬਹੁਤ ਉੱਡਣਗੇ ਕਬੂਤਰ, 100 ਪਲੱਸ ਹੋ ਸਕਦੇ ਆ, ਬਾਕੀ 100 ਦੇ ਲਵੇ ਤਵੇ ਪਹੁੰਚ ਜਾਣਗੇ। ਹੋਰ ਵੀਰੇ, ਹੋਰ ਵੀਰੇ ਕੀ ਹਾਲ ਨੇ ਸਾਰਿਆਂ ਦੇ? ਹੋਰ ਬਈ ਕੀ ਹਾਲ ਨੇ? ਹੋਰ ਬਈ ਠੀਕ ਹੋ? ਹੋਰ ਬਈ ਕੀ ਹਾਲ ਨੇ? ਹੋਰ ਬਈ ਠੀਕ ਹੋ ਸਾਰੇ? ਤਾਂ ਬਈ ਸਾਰੇ ਭਰਾ ਇੱਧਰ ਬੈਠੇ ਆ। ਹੋਰ ਠੀਕ ਹੋ ਬਈ? ਠੀਕ ਹੋ ਮੇਰੇ? ਤਾਂ ਬਾਕੀ ਇੱਧਰ ਬੈਠੇ ਨੇ ਬਈ ਸਾਰੇ, ਪਾਣੀ ਪੂਣੀ ਦੇਈ ਜਾਂਦੇ ਆ। ਠੀਕ ਹੋ ਵੀਰੇ? ਹੋਰ ਬਈ ਕੀ ਹਾਲ ਨੇ? ਹੋਰ ਵੀਰੇ ਦੇ ਲਿਆ ਪਾਣੀ ਪੂਣੀ? ਠੀਕ ਆ। ਇੱਧਰ ਬੈਠੇ ਆ ਬਾਈ ਸਾਰੇ। ਹੋਰ ਬਈ, ਹੋਰ ਬਈ ਕੀ ਹਾਲ ਨੇ? ਵਧਾਈਆਂ ਬਈ, ਤੇ ਉਹਦੇ ਤੋਂ ਰਹਿ ਗਿਆ ਸੀ ਵਧਾਈਆਂ ਦੇਣ ਕਨੀਓ। ਬਾਈ ਦਾ ਕਬੂਤਰ ਜਿੱਤਿਆ ਸੀ ਪਿਛਲੀ ਬਾਜੀ ਤੇ ਜਦੋਂ ਵੀਡੀਓ ਬਣਾਈ ਸੀ। ਹਾਂ ਵੀਰੇ ਠੀਕ ਠਾਕ, ਹੋਰ ਵਧੀਆ ਲੋਟੋ ਬਈ ਸਾਰੇ ਭਰਾ। ਬਾਕੀ ਇੱਧਰ ਬੈਠੇ ਆ। ਠੀਕ ਹੋ ਵੀਰੇ? ਹੋਰ ਵੀਰੇ ਕੀ ਹਾਲ ਨੇ? ਤਾਂ ਬਈ ਇੱਧਰ ਬੈਠੇ ਆ। ਹੋਰ ਬਈ ਠੀਕ ਹੋ ਸਾਰੇ? ਠੀਕ ਆ। ਤਾਂ ਬਈ ਆ ਸੀਗੇ ਬਈ ਸਾਰੇ ਕਬੂਤਰਬਾਜ਼ ਭਰਾ ਹਨਾ, ਪਾਣੀ ਪੂਣੀ ਦੇਈ ਜਾਂਦੇ ਆ। ਤੇ ਇੱਧਰ ਬੈਠੇ ਆ ਆਪਣੇ ਵਾਲੇ। ਤਾਂ ਮਿੱਤਰੋ ਬਈ 125 ਕਬੂਤਰ ਹੋ ਗਏ ਬਈ, ਕਬੂਤਰ ਬਹੁਤ ਜ਼ਿਆਦੇ ਹੋ ਗਏ ਵੀਰੇ। 100 ਕਬੂਤਰ ਦਾ ਐਸਟੀਮੇਟ ਸੀਗਾ, ਪਰ 125 ਕਬੂਤਰ ਉੱਡਣਗੇ ਬਈ। ਤੇ ਮੋਹਰਾਂ ਚੱਲ ਪਈਆਂ ਬਈ, ਇਦੋਂ ਬਾਅਦ ਲੱਗਣਗੇ ਓਲੇ ਬਈ। ਲਓ ਜੀ, ਉਹ ਉੱਡ ਗਿਆ ਪਹਿਲਾ ਕਬੂਤਰ। ਸਤਨਾਮ ਵਾਹਿਗੁਰੂ। ਆ ਚੜ ਗਿਆ ਵੀ, ਚੜ ਗਿਆ। ਲਓ ਜੀ, ਇੱਧਰ ਹੋਰ ਚਾੜਤਾ ਇੱਕ। ਤਾਂ ਬਈ ਹੁਣ ਚੱਲੂ ਓਲੇ ਤੇ ਓਲਾ ਮਿੱਤਰੋ, ਦੇਖੀ ਚੱਲਿਓ। 125 ਕਬੂਤਰ ਨੇ ਬਈ, ਆਸਮਾਨ ਭਰ ਜੂ ਕਬੂਤਰਾਂ ਦੇ ਨਾਲ। ਚੱਕ ਬਈ, ਚਾੜਤਾ।
ਉਹ ਬਾਈ 7:15 ਤੱਕ ਹੀ ਛੁਡਾਵਾਂਗੇ ਬਾਈ, 7:15 ਤੱਕ ਹੋ ਗਏ, ਲਿਆਓ ਯਾਰ
ਚੱਕ ਵੀ, ਚੱਕ ਵੀ। ਲਓ ਜੀ ਚਾੜਤਾ। ਲਓ ਜੀ ਚਾੜਤਾ, ਚਾੜਤਾ ਵੀ, ਚੱਕ ਵੀ। ਲੈ ਵੀ ਆਕਾਸ਼ ਜੱਸੀ, ਟੇਕ ਲਓ ਮੱਥਾ।
ਤੇਰੇ ਸਦਕੇ।
ਲਓ ਜੀ ਚਾੜ ਤੇ। ਇੱਧਰ ਆ ਗਏ ਬਈ ਹੋਰ ਦੋ ਤਿੰਨ। ਚਾੜ ਤੇ ਵੀ, ਚਾੜ ਤੇ। ਆ ਵਧੀਆ ਵਧੀਆ ਵੀਰੇ ਵਧੀਆ।
ਚਾੜਤਾ ਵੀ। ਇਧਰ ਆ ਗਏ ਹੋਰ ਬਈ। ਲਓ ਜੀ, ਚੱਕ ਵੀ। ਇਧਰ ਆ ਗਏ ਹੋਰ ਬਈ ਤਿੰਨ ਚਾਰ। ਚਾੜ ਤੇ ਵੀ। ਓਲੇ ਤੇ ਓਲਾ ਲੱਗੀ ਜਾਂਦਾ ਬਈ, ਕਬੂਤਰ ਮੁੱਕਣ ਚ ਨਹੀਂ ਆਈ ਜਾਂਦੇ। 125 ਕਬੂਤਰ ਨੇ, ਦੇਖੀ ਜਾ ਅੱਜ ਡਾਰ ਉੱਡਦੀ ਬਈ। ਇੱਧਰ ਹੋਰ ਆ ਗਏ ਬਈ ਦੋ ਕਬੂਤਰ। ਚੱਕ ਵੀ, ਚਾੜ ਤੇ। ਉਹ ਚਾੜ ਤੇ ਦੋ ਤਿੰਨ ਹੋਰ, ਚਾਰ। ਛੱਡ ਤੇ ਵੀ ਤਿੰਨ ਚਾਰ। ਚਾੜ ਤੇ ਵੀ। ਆ ਡਿੱਗਦਾ ਜਾਂਦਾ। ਆ ਚਾੜ ਤੇ ਇੱਕ ਹੋਰ। ਐਦੂ ਬਾਅਦ ਡਾਰ ਦਿਖਾਉਣੇ ਆ ਬਈ, ਕਿਰਾਂ ਓਲੇ ਲੱਗ ਜਾਣ ਦੋ। ਉਹ ਚਾੜ ਤੇ ਦੋ ਹੋਰ ਬਈ। ਆ ਚਾੜ ਤੇ ਦੋ ਹੋਰ। ਤਾਂ ਬਈ ਪਤਾ ਨਹੀਂ ਇਧਰੋਂ ਉਧਰੋਂ ਸਾਰੇ ਪਾਸਿਓਂ ਓਲੇ ਲੱਗੀ ਜਾਂਦੇ ਨੇ। ਇੱਧਰ ਆ ਗਏ ਦੋ ਤਿੰਨ ਹੋਰ ਬਈ। ਲਓ ਜੀ, ਤਿੰਨ ਚਾਰ ਹੋਰ ਆ ਗਏ। ਲਓ ਜੀ, ਛੱਡ ਤੇ। ਤਾਂ ਬਈ ਬਹੁਤ ਕਬੂਤਰ ਹੋ ਗਏ ਵੀਰੇ, ਬਹੁਤ ਜ਼ਿਆਦਾ ਕਬੂਤਰ ਹੋ ਗਏ। ਹਲੇ ਤਾਂ ਉੱਲੇ ਚੱਲੀ ਜਾਂਦੇ ਨੇ, ਫਿਰ ਦਿਖਾਉਣੇ ਆ ਡਾਰ ਤੁਹਾਨੂੰ। ਆਹ ਚਾੜ ਤੇ ਵੀ ਦੋ ਹੋਰ।
ਆ ਜਾਓ ਬਾਈ, ਆ ਜਾਓ।
ਤਾਂ ਬਈ ਕਬੂਤਰ ਤੇ ਕਬੂਤਰ ਆਈ ਜਾਂਦੇ ਨੇ ਹੋਰ ਵੀਰੇ। ਲਓ ਜੀ।
ਖੁੱਲੇ ਆ ਇਹਨਾਂ ਦਾ ਕਿਹੜਾ ਕੋਈ ਧੱਕਾ ਇੱਕ ਨਾ ਤੇਰੇ।
ਲਓ ਜੀ, ਆ ਗਏ ਦੋ ਤਿੰਨ ਹੋਰ। ਚੱਕ ਵੀ ਮਿੱਤਰਾ, ਚਾੜਤਾ ਜਹਾਜ਼ ਵਾਂਗੂ।
ਦੇਖੀ ਬਾਈ, ਦੇਖੀ, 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 ਦੇਖੀ।
ਚਾਰ ਚੁਫੇਰੇ ਕਬੂਤਰ ਹੀ ਕਬੂਤਰ ਹੋ ਰਹੇ ਨੇ ਬਈ।
ਲਓ ਜੀ, ਚਾੜ ਤੇ ਇਧਰੋਂ ਚਾੜ ਤੇ 3 4 5 ਇਕੱਠੇ। ਤਾਂ ਵੀ ਅੱਜ ਤਾਂ ਬਈ ਰੌਣਕ ਲੱਗੀ ਪਈ ਆ ਬਾਜੀ ਤੇ, ਭਰਿਆ ਪਿਆ ਬਈ ਸਾਰਾ ਪਾਰਕ ਕਬੂਤਰਾਂ ਦੇ ਨਾਲ ਤੇ ਕਬੂਤਰਬਾਜ਼ਾਂ ਦੇ ਨਾਲ।
ਕਿੰਨਾ ਟਾਈਮ ਹੋ ਗਿਆ ਬੋਲਦਿਆਂ ਨੂੰ, ਕਮਾਲ ਹੋ ਰਹੀ ਹੈ ਯਾਰ।
ਇਸ ਤੋਂ ਬਾਅਦ ਦਿਖਾਉਣੇ ਆ ਕਬੂਤਰ।
ਉਹ ਬੱਸ ਬੰਦ ਕਰ ਦੋ ਬਈ ਹੁਣ। ਸਾਰਿਆਂ ਨੇ ਓਲੇ ਲਾ ਤੇ ਯਾਰ।
ਆ ਜਾਈ ਜਾਂਦੇ ਆ ਮੋਹਰਾਂ ਲੱਗ ਲੱਗ ਕੇ। ਇਧਰੋਂ ਹੋਰ ਆ ਗਏ ਕਬੂਤਰ ਹੀ ਬਹੁਤ ਜ਼ਿਆਦੇ ਆ ਵੀਰੇ।
125 ਨੇ ਵੀਰ।
ਹਾਂ ਹਾਂ, 125। ਤਾਂ ਵੀ ਸਾਰੇ ਕਬੂਤਰਾਂ ਨੂੰ ਓਲੇ ਲੱਗ ਗਏ ਬਈ ਤੇ ਟਾਈਮ ਆ ਰਹਿ ਗਏ ਬਾਈ ਹੋਰੀ।
ਵੀ ਹੁੰਦਾ ਵੱਡੇ ਭਾਈ ਯਾਰ, 17 ਹੋ ਗਏ ਯਾਰ। ਕੱਲੇ ਕੱਲੇ ਕਬੂਤਰ ਛੱਡਣ ਲੱਗ ਰਹੇ ਹੁਣ। ਸਾਰਿਆਂ ਨੇ ਤਾਂ ਛੱਡਤੇ ਯਾਰ ਗਗਨ ਯਾਰ, ਤੂੰ ਆਪ ਸਿਆਣਾ ਗਾ ਯਾਰ, ਐ ਕਿਉਂ ਕਰਦੇ ਸਿਆਣੇ ਕਿਉਂ ਯਾਰ? ਤੂੰ ਸਟਾਰ ਬੰਦੇ ਹੋ ਯਾਰ।
ਆ ਰਹਿ ਗਏ ਬਈ ਆਖਰੀ ਕਬੂਤਰ।
ਐਂ ਕਿਉਂ ਕਰਦੇ ਤੁਸੀਂ? ਲਵਾ ਕੇ ਛੱਡ ਦੋ ਯਾਰ। ਬੰਦੇ ਹੋ ਯਾਰ। 2 ਮਿੰਟਾਂ ਫਿਰ ਕਹਿੰਦੇ ਸਾਡੀ ਐਂਟਰੀ ਆਈ ਹੋਈ, ਅਸੀਂ ਕੀ ਕਰੀਏ?
ਆ ਨੇ ਬਈ ਲਾਸਟ ਕਬੂਤਰ। ਲਓ ਜੀ, ਲਾਗੇ ਆ ਇਹ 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 ਚੜ ਗਿਆ ਵੀ, ਚੜ ਗਿਆ।
ਕੱਪੜਾ ਮਾਰ ਦੇ।
ਆ ਛੱਡ ਤੇ ਵੀ ਤਿੰਨ। ਕੀ ਹਾਲ ਨੇ ਵੀਰੇ? ਠੀਕ ਆ। ਆ ਚਾੜਤਾ ਬਈ। ਤਾਂ ਬਈ ਲਗਭਗ ਸਾਰੇ ਕਬੂਤਰਾਂ ਨੂੰ ਓਲੇ ਲਾਗੇ, ਦੋ ਚਾਰ ਹੀ ਰਹਿ ਗਏ ਬਸ। ਆ ਚਾੜਤਾ ਵੀ ਇੱਕ ਹੋਰ, ਦੋ। ਤਾਂ ਬਈ ਇਸ ਤੋਂ ਉੱਤੇ ਨਿਗਾਹ ਮਾਰੋ ਥੋੜੀ ਜੀ, ਆਸਮਾਨ 'ਚ ਕਬੂਤਰ ਦੇਖੋ ਬਈ ਕਿੰਨੇ ਫਿਰਦੇ ਆ। 163। ਤਾਂ ਬਈ ਬ੍ਰੇਕਿੰਗ ਨਿਊਜ਼ ਹੁਣ ਮਿਲੀ ਆ, 125 ਕਬੂਤਰਾਂ ਦਾ ਐਸਟੀਮੇਟ ਸੀ, ਬਾਈ ਕਹਿੰਦਾ 163 ਉੱਡ ਗਏ। ਸਹੀ ਗੱਲ ਆ ਬਈ ਇਹ? ਤਾਂ ਬਈ ਯਾਰ ਹੁਣ ਤੱਕ ਦੇ ਸਭ ਤੋਂ ਵੱਧ ਕਬੂਤਰਾਂ ਵਾਲੀ ਬਾਜੀ ਆ ਬਈ। 163 ਕਬੂਤਰ ਤਾਂ ਬਹੁਤ ਜ਼ਿਆਦੇ ਹੁੰਦੇ ਆ ਵੀਰੇ। ਚਾਰੇ ਪਾਸੇ ਕਬੂਤਰ ਹੀ ਕਬੂਤਰ ਫਿਰਦੇ ਆ। ਆਹ ਦੇਖੋ ਬਈ, ਫੁੱਲ ਜ਼ੂਮ ਕਰਤਾ ਬਈ ਕੈਮਰੇ ਦਾ, ਦੇਖੋ ਕਿਵੇਂ ਫਿਰਦੇ ਆ ਝੁੰਡ ਬਣਾ ਕੇ। ਐਂ ਲੱਗਦਾ ਬਈ ਸਾਰੇ ਪਿੰਡ ਦੇ ਉੱਤੇ ਕਬੂਤਰ ਹੀ ਕਬੂਤਰ ਫਿਰਦੇ ਆ ਬਸ। ਤਾਂ ਮਿੱਤਰੋ, ਟਾਈਮ ਹੋ ਗਿਆ 1 ਵਜੇ ਦਾ, ਆਪਾਂ ਆ ਗਏ ਬਈ ਪਿੰਡ ਦੇ ਡੇਰੇ ਕੋਲੇ ਤੇ ਇੱਧਰ ਆ ਬਈ ਟੋਬਾ, ਮਣਿਆਣਾ ਪਿੰਡ ਦਾ ਡੇਰਾ ਬਈ ਇਹ। ਤੇ ਆਹ ਟੋਬੇ ਤੇ ਬਈ ਜਿਹੜਾ ਤੁਸੀਂ ਹੁਣ ਜਮਾ ਸੁੰਨਾ ਦੇਖ ਰਹੇ ਹੋ ਖਾਲੀ, ਥੋੜੇ ਟਾਈਮ ਨੂੰ ਇੱਥੇ ਪੜਾਕੇ ਪੈਣ ਵਾਲੇ ਨੇ 2:30 ਵਾਲੇ ਟਾਈਮ 'ਚ, ਫਿਰ ਦੇਖੋ ਇੱਥੇ ਮੇਲਾ ਲੱਗਦਾ। ਤਾਂ ਮਿੱਤਰੋ ਬਈ ਟੋਬੇ ਤੇ ਕਬੂਤਰ ਡੇਗਦੇ ਤਾਂ ਤੁਸੀਂ ਬਹੁਤ ਦੇਖੇ ਨੇ, ਅੱਜ ਤੁਹਾਨੂੰ ਕੁੱਤੇ ਡੇਗਦੇ ਦਿਖਾਉਣੇ ਆ। ਤੇ ਜਦੋਂ ਟੋਬੇ 'ਚ ਕੁੱਤੇ ਵੜਨ ਲੱਗ ਜਾਣ ਤਾਂ ਬਈ ਸਮਝ ਲਿਓ ਗਰਮੀ ਸਿਰੇ ਦੀ ਅੱਜ। ਇੱਕ ਤਾਂ ਆ ਜਾਂਦਾ ਭੱਜਿਆ, ਦੂਜਾ ਦਿਖਾਉਣੇ ਤੁਹਾਨੂੰ। ਇੱਕ ਉਹ ਵੜੀ ਜਾਂਦਾ, ਇੱਕ ਉਹ ਵੜਿਆ ਬੈਠਾ।
ਉਹ ਨਿਕਲਿਆ ਬਈ ਟੋਬੇ ਚੋਂ। ਤਾਂ ਬਈ ਆ ਕੁੱਤੇ ਟੋਬੇ 'ਚ ਵੜਨ ਲੱਗ ਗਏ ਤੇ ਇੱਧਰ ਕਬੂਤਰ ਵੀ ਬੈਠਣ ਲੱਗ ਗਏ ਬਈ। ਆ ਹੁਣੀ ਰਿਕਾਰਡਿੰਗ ਆਈ ਹੈ, ਕਬੂਤਰ ਹੋਰ ਬਹਿ ਗਿਆ। ਤੇ ਬਾਕੀ ਬਈ ਹੁਣ ਦੇਖਿਓ ਬਸ ਜਿਵੇਂ ਜਿਵੇਂ ਟਾਈਮ ਹੋਈ ਚੱਲੂ ਬਈ ਪਟਾਕੇ ਪਈ ਜਾਣਗੇ, ਬਸ ਇੱਥੇ ਹੀ ਪੈਣਗੇ ਨਾਲੇ ਆ ਟੋਬੇ ਤੇ ਅੱਜ। ਲਓ ਬਈ ਕਬੂਤਰ ਆਉਣ ਲੱਗ ਗਏ ਟੋਬੇ ਤੇ, ਦੇਖੋ ਹੁਣ ਦੇਖਿਓ ਡਿੱਗਣਗੇ ਬਈ। ਟਾਈਮ ਹੋਇਆ 1:15 ਦਾ, ਦੋ ਆ ਰਹੇ ਨੇ ਬਈ। ਆ ਗਿਆ, ਆ ਗਿਆ, ਡਿੱਗ ਪਿਆ ਬਈ। ਦੇਖੋ ਦੇਖੋ ਕਿਵੇਂ ਡਿੱਗਦਾ। ਆ ਦੋ ਡਿੱਗ ਪਏ, ਆ ਗਏ ਬਈ ਟੋਬੇ ਤੇ। ਇਹ ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਇੱਧਰ ਵੀ ਦੇਖ ਲਓ, ਆ ਲੱਗ ਗਿਆ ਮੇਲਾ ਲੱਗਣ, ਹੁਣ ਹੋ ਜਾਣਗੇ ਇਕੱਠੇ ਇੱਥੇ ਵਾਧੂ। ਆ ਦੇਖ ਲੈ ਬਈ, ਆਏ ਪੈਂਦੇ ਆ ਪੜਾਕੇ, ਦੇਖੋ ਬਈ ਕਿਵੇਂ ਡਿੱਗਦੇ ਫਿਰਦੇ ਆ ਟੋਬੇ ਤੇ। ਇਹ ਅਗਲੇ ਗੇੜੇ ਆਉਂ ਕਹਿੰਦਾ। ਹਾਂ, ਆ ਗੇੜੇ 'ਚ ਡਿੱਗਣਗੇ ਬਈ ਆ ਕੇ ਸਾਰੇ ਤਿੰਨੇ ਚਾਰੇ, ਤਿੰਨ ਚਾਰ ਬਈ ਕਬੂਤਰ ਇਕੱਠੇ ਆ ਗਏ। ਦੇਖੋ ਬਈ ਇਹ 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 ਆਏ ਡਿੱਗਦੇ ਆ। ਆ ਗਿਆ ਦੂਜਾ, ਇਹ ਆ ਗਿਆ ਤੀਜਾ। ਦੇਖੋ ਬਈ ਤਿੰਨ ਤਿੰਨ ਰੌਣਕਾਂ ਲੱਗ ਰਹੀਆਂ ਨੇ, ਰੌਣਕਾਂ। ਹੁਣ ਦੇਖਿਓ ਬਈ ਆ ਆਉਣਗੇ ਗੇੜੇ 'ਚ। ਇਹ ਉਹ ਟੁੱਟ ਗਿਆ ਵਿਚਾਲੋਂ, ਉਹ ਟੁੱਟਿਆ ਆ ਤਿੰਨਾਂ ਦੇ ਵਿਚਾਲੋਂ। ਇਹ ਆ ਗਿਆ, ਆ ਗਿਆ। ਕਹਿੰਦਾ ਹੁਣ ਮੈਨੂੰ ਮਾਫ ਕਰੋ, ਪੀ ਲੈਣ ਦਿਓ ਠੰਡਾ ਠੰਡਾ ਪਾਣੀ ਟੋਬੇ ਦਾ।
ਆਹ ਦੇਖ ਲਓ ਬਈ।
ਚੱਕ ਬਈ ਆ ਉੱਡ ਗਿਆ।
ਕੋਈ ਨਹੀਂ, ਕੋਈ ਨਹੀਂ, ਬਹਿ ਜਾਂਦੇ
ਇਹ ਆ ਗਿਆ ਦੂਜਾ, ਇੱਥੇ ਰੱਖ। ਇਹ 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 ਤੀਜਾ, ਤੀਜਾ ਵੀ ਆ ਗਿਆ।
ਗਏ ਦੋਨੋਂ।
ਉਹ ਚੱਕ, ਉਹ ਮਾਰ ਗਿਆ ਟੱਚ।
ਉਹ ਲਾਲ ਕਾਂਤਾ ਕਾਲਾ ਢਿੱਡ ਕੱਟ ਦੇ।
ਲਓ ਬਈ ਦੋ ਤਿੰਨ ਪੀ ਗਏ ਪਾਣੀ।
ਕੀ ਨਾਂ ਹੈ ਬਾਈ, ਦੱਸ ਦੇ। ਲਵੀ ਸ਼ਤਰਾਣਾ ਬਾਈ, ਟੋਬੇ 'ਚ ਬਹਿ ਗਿਆ ਕਬੂਤਰ ਕੱਟ ਦੇ ਅਰਨੀ ਇਧਰੋਂ।
ਬਾਕੀ ਬਈ ਡਾਰ ਦਿਖਾਉਂਦੇ ਆ ਤੁਹਾਨੂੰ। 1:30 ਵਜੇ ਦਾ ਟਾਈਮ ਹੋ ਰਿਹਾ ਬਈ। ਆਹ ਉੱਡੇ ਫਿਰਦੇ ਆ ਬਈ ਸਾਰੇ ਤੇ ਆਪਣੀ ਕਬੂਤਰੀ ਇਹਨਾਂ ਦੇ ਵਿੱਚ ਹੀ ਉੱਡਦੀ ਆ, ਬਹੁਤ ਉੱਚੀ ਚੜ੍ਹ ਕੇ ਉੱਡਦੀ ਆ ਬਈ। ਆਹ ਡਾਰ ਦੇ ਵਿੱਚ ਫਿਰਦੀ ਆ। ਕਾਪੀ ਵਾਲੇ ਨੂੰ ਚੈੱਕ ਵੀ ਕਰਾਤੀ। ਤੇ ਇੱਕ ਕਬੂਤਰ ਹੋਰ ਆ, ਉਹ ਥੋੜਾ ਜਿਹਾ ਨੀਵਾਂ ਉੱਡਦਾ, ਕਬੂਤਰੀ ਬਾਹਲੀ ਉੱਚੀ ਉੱਡਦੀ ਆ। ਦੇਖੋ ਬਈ ਪਿੰਡ ਤੇ ਕਿਵੇਂ ਫਿਰਦੇ ਨੇ ਕਬੂਤਰ ਸਾਰੇ ਪਿੰਡ ਤੇ ਬਈ। ਬਾਹਲੀ ਵੱਡੀ ਬਾਜੀ ਹੋ ਗਈ। ਆਏ ਹਾਏ ਕਿਆ ਐਂਟਰੀ ਮਾਰੀ। ਏ ਇਹ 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 ਚੱਕ ਬਈ, ਦੇਖੋ ਪੈਂਦੇ ਪੜਾਕੇ ਬਾਜੀ ਚ।
ਇੱਕ ਹੋਰ ਆ ਰਿਹਾ ਹੈਗਾ।
ਆ ਗਿਆ ਇੱਕ ਹੋਰ। ਕਬੂਤਰ ਤੇ ਕਬੂਤਰ ਆਈ ਜਾਂਦੇ ਨੇ ਬਈ, ਟੋਬੇ ਕਨੀ ਆਉਂਦੇ ਆ ਸਾਰੇ। ਟੋਬੇ ਤੇ ਮਿੱਤਰੋ ਰੌਣਕਾਂ ਲੱਗ ਰਹੀਆਂ ਨੇ। ਆ ਆਉਂਦਾ ਝੋਟਾ ਦਬਦਾ। ਆ ਆ ਆ ਚੱਲ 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 ਝੋਟਿਆ ਚੱਲ। ਦੇਖੋ ਬਈ ਕਿੱਡਾ ਬਾਗਾ, ਪੂਰਾ ਵੱਡਾ ਬੱਗ ਲਈ ਫਿਰਦਾ ਬਾਈ। ਹੁਣ ਆਪਾਂ ਆ ਗਏ ਬਈ ਕਾਪੀ ਵਾਲਿਆਂ ਕੋਲੇ, ਇੱਧਰ ਵੀ ਦੇਖ ਲਈਏ ਕੀ ਹਾਲ ਚਾਲ ਆ, ਕੀ ਬਣਦਾਗਾ। ਆ ਫਿਰਦੇ ਆ ਬਈ ਕਬੂਤਰ ਕੋਠਿਆਂ ਨਾਲ ਖੈਂਦੇ। ਇੱਧਰ ਵੀ ਮੰਦਾ ਹਾਲ ਆ ਬਈ, 2:30 ਵਜੇ ਦਾ ਟਾਈਮ ਹੋ ਰਿਹਾ।
ਇਹ ਆ ਚੱਕ ਪੈ ਗਿਆ ਪੜਾਕਾ। ਇੱਧਰ ਬਈ ਇੱਕ ਹੋਰ ਆ ਗਿਆ। ਦੇਖੋ ਕਿਵੇਂ ਘਰਾਂ 'ਚ ਵੜਦੇ ਫਿਰਦੇ ਨੇ ਬਈ, ਗਰਮੀ ਬਾਹਲੀ ਜ਼ਿਆਦੇ ਵੱਧ ਗਈ। ਦੇਖੋ ਆ ਕਿਵੇਂ ਨੀਵੇਂ ਨੀਵੇਂ ਫਿਰਦੇ ਨੇ। ਇਹ ਇਹਦਾ ਵੀ ਹੋਊ ਕੰਮ ਮੈਨੂੰ ਲੱਗਦਾ। ਇਹ ਹੋ ਗਿਆ। ਆ ਗਏ ਵੀ ਦੋ ਹੋਰ ਬੈਠਣ। ਅੱਜ ਦੀ ਗਰਮੀ 'ਚ ਪੇਚ ਢਿੱਲੇ ਹੋ ਰਹੇ ਨੇ ਸਾਰੇ ਕਬੂਤਰਾਂ ਦੇ ਬਈ। ਬਸ ਜਿਹੜੇ ਉੱਤੇ ਫਿਰਦੇ ਨੇ ਕਬੂਤਰ ਉਹੀ ਹਨਾ ਵਧੀਆ ਫਿਰਦੇ, ਜਿਹੜੇ ਜਮੀ ਉੱਤੇ ਨੇ। ਲੋ ਵੀ ਮਣਿਆਣੇ ਪਿੰਡ ਬਾਜੀ ਤੇ ਆਕਾਸ਼ ਦੇ ਰਿਸ਼ਤੇਦਾਰਾਂ ਦਾ ਘਰ ਲੱਭ ਗਿਆ ਬਈ, ਇੱਥੇ ਆ ਕੇ ਬਹਿ ਗਏ ਆਪਾਂ ਟੌਰ ਨਾਲ। ਤੇ ਬਈ ਟਾਈਮ ਹੋ ਗਿਆ ਬਈ 3:45 ਵਜੇ ਦਾ। ਆ ਖੜੇ ਨੇ ਬਾਈ ਸਾਰੇ ਕਾਪੀ ਵਾਲੇ ਤੇ ਬਾਜੀ 'ਚ ਪੈ ਗਏ ਪੜਾਕੇ ਬਈ। 157 ਕਬੂਤਰਾਂ 'ਚੋਂ ਬਈ ਬਹੁਤ ਥੋੜੇ ਘੱਟ ਕਬੂਤਰ ਰਹਿ ਗਏ। ਤੇ ਬਈ ਜਿਹੜੇ ਕਬੂਤਰ ਥੱਲੇ ਆਈ ਜਾਂਦੇ ਨੇ ਬਸ ਉੱਤੇ ਨਹੀਂ ਚੜਿਆ ਜਾਂਦਾ, ਡਿੱਗਦੇ ਨੇ ਸਿੱਧੇ। ਆ ਆ ਗਏ, ਆ ਫਿਰਦੇ ਆ ਬਈ ਡਿੱਗਦੇ ਸਾਰੇ। ਤੇ ਬਾਕੀ ਬਾਜੀ ਦੇ ਵਿੱਚ ਦੱਸਦੇ ਆ ਟੋਟਲ ਕਿੰਨੇ ਕਬੂਤਰ ਰਹਿ ਗਏ। 5:30 ਵਜੇ ਤੱਕ, 6 ਵਜੇ ਤੱਕ ਪੈ ਜਾਣਗੇ ਪੜਾਕੇ ਬਈ ਹਨਾ। ਤੇ ਦੋਨੇ ਕਬੂਤਰ, ਕਬੂਤਰ ਤੇ ਕਬੂਤਰੀ ਸ਼ਾਮਲ ਫਿਰਦੇ ਆ ਆਪਣੇ। 3:45 ਵਜੇ ਦਾ ਟਾਈਮ ਹੋ ਗਿਆ। ਬਾਕੀ ਇੱਧਰ ਬਾਈ ਕਾਪੀ ਵਾਲੇ ਖੜੇ ਨੇ ਸਾਰੇ, ਗੁਰਪਾਲ ਖੜਾ। ਤਾਂ ਵੀ ਇੱਧਰ ਮੇਲਾ ਲੱਗ ਰਿਹਾ ਬਈ ਕਾਪੀ ਵਾਲਿਆਂ ਦਾ। ਤੇ ਇੱਧਰ ਕਬੂਤਰ ਆਈ ਜਾਂਦੇ ਨੇ, ਡਿੱਗਦੇ ਫਿਰਦੇ ਆ। ਤੇ ਇੱਧਰ ਚੈੱਕ ਕਰੀ ਜਾਂਦੇ ਨੇ ਬਈ ਕਬੂਤਰ, ਸਾਰੇ ਪਾਸੇ ਡਿੱਗਦੇ ਫਿਰਦੇ ਨੇ ਬਈ ਕਬੂਤਰ, ਇੱਕ ਇੱਕ ਦੋ ਦੋ ਤਿੰਨ ਤਿੰਨ ਕਰਕੇ। ਬਹੁਤ ਘੱਟ ਕਬੂਤਰ ਰਹਿ ਗਏ ਬਈ 157 ਕਬੂਤਰਾਂ ਚੋਂ ਬਈ ਟੋਟਲ 30-35 ਕਬੂਤਰ ਰਹਿ ਗਏ ਹੋਣੇ ਬਸ, 30-35 ਮਸਾਂ 157 ਤੋਂ। ਬੜੇ ਘੰਟੇ ਡੇਢ ਘੰਟੇ ਚ ਬਈ ਖੇਡਣੇ ਖੇਡ ਜਾਣਗੇ। ਆਹ ਦੇਖੋ, ਆਹ ਡਿੱਗਦੇ ਫਿਰਦੇ। ਬਾਕੀ ਬਾਬੇ ਜਿਵੇਂ ਜਿਵੇਂ ਕਬੂਤਰ ਡਿੱਗਣਗੇ ਤੁਹਾਨੂੰ ਅਪਡੇਟ ਦੇਵਾਂਗੇ। ਲਿਆਓ ਜੀ, ਇੱਕ ਮਿੰਟ, ਇੱਕ ਮਿੰਟ, ਇੱਥੇ ਰੱਖ ਹੀ ਲੈ, ਚੱਕ ਲੈਣਾ ਇੱਕ ਮਿੰਟ ਮੈਂ ਡੋਲੇ ਜੂ। ਆ ਗਏ ਬਈ, ਆ ਗਏ। ਆਹ ਦੇਖੋ ਕਿੰਨੇ ਆ ਗਏ, ਪੈ ਗਏ ਪੜਾਕੇ, 10-15 ਆ ਗਏ ਇਕੱਠੇ। ਦੇਖੋ ਬਈ ਫਿਰਦਾ ਵੱਗ, ਆ ਗਏ। ਆ ਜਿਹੜੇ ਨੀਵੇਂ ਆਏ ਫਿਰਦੇ ਆ ਬਈ, ਇਹ ਤਾਂ ਨਹੀਂ ਚੜਦੇ ਹੈਗੇ, ਇਹਨਾਂ ਦੇ ਤਾਂ ਪੈ ਗਏ ਪੜਾਕੇ ਬਸ। ਆ ਜਾਓ ਤੁਹਾਨੂੰ ਆਪਣੀ ਕਬੂਤਰੀ ਦਿਖਾਉਨੇ ਆ ਜ਼ੂਮ ਕਰਕੇ। ਆ ਫਿਰਦੀ ਐ ਇਹਨਾਂ 'ਚ। ਤਾਂ ਮਿੱਤਰੋ ਬਈ ਟਾਈਮ ਹੋ ਗਿਆ ਸਹੀ 5 ਵਜੇ ਦਾ, 5 ਵਜੇ ਤੋਂ 5 ਮਿੰਟ ਉੱਤੇ ਹੋ ਗਏ ਬਈ। 157 ਕਬੂਤਰਾਂ ਚੋਂ 25 ਕਬੂਤਰ, ਐਸਟੀਮੇਟ 25 ਕਬੂਤਰਾਂ ਦਾ, 25 ਕਬੂਤਰ ਸ਼ਾਮਲ ਨੇ ਬਈ। ਤੇ ਕਬੂਤਰ ਦਿਖਾਉਂਦੇ ਆ ਤੁਹਾਨੂੰ, ਤੇ ਦੋਨੇ ਕਬੂਤਰ ਸ਼ਾਮਲ ਫਿਰਦੇ ਆ ਬਈ ਆਪਣੇ। ਤੇ ਬਾਕੀ ਜਿਹੜੇ ਆ ਫਿਰਦੇ ਆ ਦਿਖਾਉਂਦੇ ਆ ਤੁਹਾਨੂੰ ਸਾਰੇ ਹਨਾ ਟੋਟਲ। ਜਿਹੜੇ ਆ ਰਹਿ ਗਏ ਬਸ ਉੱਤੇ ਆਹੀ ਫਿਰਦੇ ਆ।
ਆ ਗਏ, ਆ ਫਿਰਦੇ ਆ ਬਈ। ਇੱਧਰ ਆ ਗਿਆ ਬਈ ਇੱਕ ਹੋਰ, ਇਹਦੇ ਵੀ ਪੈ ਗਏ ਪੜਾਕੇ। ਆ ਜਾਂਦਾ ਬਈ, ਇਹ ਕਿ ਫਿਰਦਾ ਕਿ ਫਿਰਦਾ। ਚੱਲ ਬਈ ਝੋਟਿਆ, ਚੱਲ ਚੱਲ ਚੱਲ। ਆ ਫਿਰਦੀ ਆ ਬਈ ਆਪਣੀ ਕਬੂਤਰੀ, ਦੇਖੋ। ਤੇ ਜਿਹੜਾ ਕਬੂਤਰ ਸੀ ਬਈ ਉਹ 5:10 ਤੇ ਬਹਿ ਗਿਆ, ਕਬੂਤਰੀ ਫਿਰਦੀ ਆ, ਵਧੀਆ ਉੱਡੀ ਜਾਂਦੀ ਆ ਬਈ, ਘੈਂਟ ਪੂਰਾ। ਤਾਹਾਂ ਵਾਲੇ ਨਿਗਾਹ ਰੱਖਿਓ ਚ। ਇੱਧਰ ਆ ਗਿਆ ਬਈ ਇੱਕ ਕਬੂਤਰ ਹੋਰ, ਦੇਖੋ ਕਿਵੇਂ ਡਿੱਗਦਾ ਫਿਰਦਾ। ਇਹ ਬੈਠਾ ਨਹੀਂ, ਬੈਠਾ ਨਹੀਂ, ਬੈਠਾ ਨਹੀਂ, ਟੱਪ ਗਿਆ।
ਚੱਕ ਲੈ ਟਾਂਗੀਆਂ ਵੀ ਇੱਕ ਵਾਰੀ ਚੱਕ ਹੀ ਲਿਆ ਉਰੇ, ਕੋਈ ਨਾ ਚੱਕ ਲੈ ਟਾਂਗੀਆਂ।
ਬਾਹਲਾ ਮੰਦਾ ਹੋ ਰਿਹਾ ਬਈ, ਬਾਹਲਾ ਮੰਦਾ। ਕਾਪੀ ਵਾਲਿਆਂ ਤੇ ਬਹਿਣ ਨੂੰ ਫਿਰਦਾ ਸੀ। ਇਹ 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 ਆ ਗਿਆ, ਗਿਆ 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 ਗਿਆ। ਉਹ ਆਉਂਦਾ ਉੱਤੋਂ ਦੀ ਘੁੰਮ ਕੇ, ਆ ਗੇੜੇ ਚ ਜਾਊ ਬਈ।
ਅਰਸ਼ ਉੱਤੇ ਦੇਖੋ।
ਗਿਆ ਬਈ, ਗਿਆ ਗਿਆ ਗਿਆ। ਇਹ ਬਹਿ ਗਿਆ ਬਈ ਕਬੂਤਰ।
ਜਿਹੜੇ ਉੱਤੋਂ ਆਉਣਗੇ।
ਤਾਂ ਮਿੱਤਰੋ ਬਈ ਟਾਈਮ ਹੋ ਗਿਆ 6 ਵਜੇ ਤੋਂ ਉੱਤੇ ਦਾ ਬਈ। ਉਹਨਾਂ ਚੋਂ ਤਿੰਨ ਕਬੂਤਰ ਉੱਤੇ ਚੜੇ ਹੋਏ ਨੇ ਤੇ ਉਹ ਤਿੰਨ ਦੇ ਵਿੱਚੋਂ ਆਪਣੀ ਇੱਕ ਕਬੂਤਰੀ ਆ ਬਈ, ਉਹ ਇਹਨਾਂ ਨੂੰ ਕਲੀਅਰ ਕਰਾਉਣੀ ਆ। ਹੁਣ ਬਾਈ ਕਹਿੰਦੇ ਢਾਂਗੇ ਲਾ ਲਓ, ਬਾਜੀ ਨਿਬੜ ਗਈ। ਬਾਕੀ ਸਾਰੇ ਕਬੂਤਰ ਕੱਟੇ ਵੱਢੇ ਗਏ ਬਈ 157 ਕਬੂਤਰਾਂ ਦੇ ਵਿੱਚੋਂ। ਓ ਵੀਰੇ, ਉਹ ਟਾਂਕੀਆਂ ਦੇ ਦੋ।
ਇਹਨਾਂ ਨੂੰ ਵੀ ਦੀਗੇ ਦੋ।
ਗੇਮ ਸਾਰੀ ਬਈ ਉਤਲੇ ਤਿੰਨ ਕਬੂਤਰਾਂ ਤੇ ਖੜੀ ਆ। ਤਾਂ ਮਿੱਤਰੋ ਬਈ ਟਾਈਮ ਹੋ ਗਿਆ 6:20 ਦਾ ਤੇ ਬਈ ਕਹਿੰਦੇ ਢਾਂਗੀਆਂ ਲਾ ਲਓ। ਤੇ ਜਿਹੜੇ ਉੱਤੇ ਕਬੂਤਰ ਫਿਰਦੇ ਆ ਬਈ, ਉਹਨਾਂ 'ਚ ਕਬੂਤਰੀ ਫਿਰਦੀ ਆ ਆਪਣੀ। ਉਹ ਬਾਈ ਕਹਿੰਦੇ ਜੇ ਤੁਹਾਡੇ ਤਿੰਨ ਥੱਲੇ ਆ ਗਏ ਹਨਾ ਢਾਂਗੀ ਲਾ ਕੇ, ਤੇ ਫਿਰ ਹਨਾ ਵੀ ਤੁਹਾਡੀ ਮਰਜ਼ੀ ਆ ਸਾਂਝੀ ਕਰਨੀ ਆ ਜਾਂ ਨਹੀਂ। ਹੁਣ ਢਾਂਗੀ ਨੂੰ ਦੇਖ ਕੇ, ਛਾਤਰੀ ਨੂੰ ਦੇਖ ਕੇ ਥੱਲੇ ਆਉਣਗੇ ਤੇ ਕਲੀਅਰ ਹੋ ਜਾਣਗੇ ਸਾਰੇ। ਮੈਚ ਪੂਰਾ ਫਸ ਰਿਹਾ ਬਈ ਅੱਜ, 6:30 20-25 ਮਿੰਟਾਂ ਤੇ ਜਾ ਰਿਹਾ ਕੰਮ। ਆ ਚੱਕਤੀਆਂ ਬਈ ਆਪਾਂ ਛਾਤਰੀਆਂ। 20 ਕਬੂਤਰਾਂ ਨੇ ਬਾਜੀ ਅੱਡ ਸਾਂਝੀ ਕਰ ਲਈ ਤੇ ਆਪਣੇ ਤਿੰਨ ਕਬੂਤਰ ਅੱਡ ਫਿਰਦੇ ਨੇ ਬਈ। ਆ ਤਾਂ ਦੂਜੇ ਕਬੂਤਰ ਨੇ ਜਿਹੜੇ ਸਾਂਝੇ ਹੋਏ ਨੇ, ਤੇ ਜਿਹੜੀ ਆਪਣੀ ਆ ਫਿਰਦੀ ਆ ਬਈ ਕਬੂਤਰੀ, ਦਿਖਾਉਂਦੇ ਆ ਜ਼ੂਮ ਕਰਕੇ। ਆਹ ਦੇਖੋ ਬਈ, ਆ ਫਿਰਦੀ ਆ ਆਪਣੀ ਕਬੂਤਰੀ, ਇਹਦੇ ਨਾਲ ਦੋ ਕਬੂਤਰ ਹੋਰ ਨੇ, ਇਹ ਬਈ ਅੱਡ ਨੇ। ਤਾਂ ਬਈ ਸਾਨੂੰ ਪਤਾ ਵੀ ਨਹੀਂ ਲੱਗਿਆ ਹਨਾ ਕਦੋਂ ਸਾਂਝੀ ਕਰ ਲਈ 20 ਕਬੂਤਰਾਂ ਨੇ। ਆਪਣੇ ਵਾਲੀ ਕਬੂਤਰੀ ਤੇ ਦੋ ਕਬੂਤਰ ਹੋਰ ਚੱਕਰ ਮਾਰ ਕੇ ਉੱਤੇ ਚੜ ਗਏ। ਤੇ ਹੁਣ ਕਾਪੀ ਵਾਲੇ ਕਹੀ ਜਾਂਦੇ ਨੇ ਵੀ ਇਹਨਾਂ ਨੂੰ ਥੱਲੇ ਆਉਣ ਦਿਓ, ਫੇਰ ਰੰਗ ਚੈੱਕ ਕਰਕੇ ਸ਼ਾਮਲ ਕਰਾਂਗੇ। ਤਾਂ ਬਈ ਹੁਣ ਆਪ ਦੇਖੋ ਯਾਰ, ਐਡੀ ਉੱਚੀ ਕਬੂਤਰ ਚੜੇ ਖੜੇ ਨੇ, ਹੌਲੀ ਹੌਲੀ ਥੱਲੇ ਆਉਣਗੇ ਹਨਾ, ਟਾਈਮ ਲੱਗੂਗਾ ਤੇ ਕਰੀ ਜਾਂਦੇ ਆ ਬਈ ਥੱਲੇ। ਤਾਂ ਬਈ ਪੂਰਾ ਫਸ ਰਿਹਾ ਕੰਮ। ਜੇ ਆਹ ਕਬੂਤਰ ਬਈ ਥੋੜੇ ਜਿਹੇ ਥੱਲੇ ਆ ਗਏ ਤਾਂ ਬਈ ਉਹ 20 ਦੇ 20 ਅੱਡ ਨੇ ਤੇ ਆਹ ਤਿੰਨ ਕਬੂਤਰ ਅੱਡ ਨੇ ਬਈ। ਬਾਕੀ 2-4 ਮਿੰਟਾਂ 'ਚ ਵੀ ਥੱਲੇ ਆ ਸਕਦੇ ਆ ਤੇ ਟਾਈਮ ਵੀ ਲੱਗ ਸਕਦਾ ਥੋੜਾ। ਬਸ ਆਪਾਂ ਕਬੂਤਰੀ ਥੱਲੇ ਲੈ ਕੇ ਆਉਣੀ ਹੈਗੀ ਤੇ ਛਾਤਰੀਆਂ ਲਾ ਰੱਖੀਆਂ ਨੇ। ਜਿਵੇਂ ਕਬੂਤਰੀ ਥੱਲੇ ਆ ਗਈ ਤੇ ਇਹਨਾਂ ਨੂੰ ਦਿਖਾ ਦਾਂਗੇ ਬਈ ਸਾਰਿਆਂ ਨੂੰ ਹਨਾ। ਤਾਂ ਬਈ ਆਹ ਚੱਕਰ ਪੈ ਰਿਹਾਗਾ। ਬਾਕੀ ਮੌਸਮ ਹੋ ਰਿਹਾ ਠੰਡਾ ਤੇ ਜੇ ਹੁਣੇ ਆ ਗਏ ਕਬੂਤਰ ਬਈ ਸਾਰੀ ਗੇਮ ਪਲਟ ਜੂ। ਤਾਂ ਮਿੱਤਰੋ 6:30 ਹੋ ਗਏ ਤੇ ਕਾਪੀ ਵਾਲਿਆਂ ਨੇ 20 ਕਬੂਤਰਾਂ 'ਚ ਬਾਜੀ ਸਾਂਝੀ ਕਰਤੀ। ਜਿਹੜੀ ਆਪਣੀ ਕਬੂਤਰੀ ਸੀ ਤੇ ਦੋ ਬਾਈਆਂ ਦੇ ਕਬੂਤਰ ਹੋਰ ਸੀ ਨਾਲ। ਤਾਂ ਬਈ ਸਾਨੂੰ ਕਹਿੰਦੇ ਵੀ ਇਹਨਾਂ ਦਾ ਰੰਗ ਨਹੀਂ ਦਿਖੀ ਜਾਂਦਾ ਤੇ ਨਾ ਹੀ ਇਹ ਥੱਲੇ ਆਈ ਜਾਂਦੇ ਨੇ, ਤੇ ਤਾਂ ਕਰਕੇ ਬਈ ਹਨਾ 20 ਚ ਬਾਜੀ ਸਾਂਝੀ ਕਰਤੀ। ਬਾਕੀ ਬਈ ਤੁਸੀਂ ਦੱਸਿਓ ਹਨਾ, ਜੇ 7 ਦਾ ਟਾਈਮ ਹੋ ਜਾਂਦਾ ਫਿਰ ਤਾਂ ਬਈ ਹਨਾ ਗੱਲ ਹੋਰ ਸੀ। ਤਾਂ ਦੱਸਿਓ ਵੀ ਕਿਵੇਂ ਲੱਗਿਆ ਫੈਸਲਾ ਤੁਹਾਨੂੰ।